ਠੀਕ ਹੈ ਨਾ, ਮੈਂ ਤੈਨੂੰ ਮਾਲਾ ਮਾਲ ਕਰ ਦਊਂਗਾ। ਠੀਕ ਹੈ ਨਾ? ਉਹ ਤੁਰ ਪਿਆ ਸੀਗਾ। ਠੀਕ ਹੈ ਨਾ? ਪਰਮੇਸ਼ਰ ਨੇ ਆਪਣੇ ਸਵਰਗਦੂਤ ਨੂੰ ਭੇਜਿਆ ਜੋ ਗਧੀ ਦੇ ਮੂਹਰੇ ਖੜਾ ਹੋ ਗਿਆ ਜਾ ਕੇ, ਤਾਂ ਗਧੀ ਦੀ ਅੱਖਾਂ ਨੂੰ ਖੋਲ੍ਹਿਆ ਤੇ ਸਵਰਗਦੂਤ ਨੂੰ ਦੇਖਿਆ, ਹੱਥ 'ਚ ਤਲਵਾਰ ਫੜੀ ਸੀਗੀ, ਤਾਂ ਗਧੀ ਡਰ ਡਰ ਗਈ ਔਰ ਕੰਧ ਦੇ ਨਾਲ ਉਹ ਟਕਰਾਉਂਦੀ ਰਹੀ। ਤਾਂ ਨਬੀ ਦੇ ਲੱਤ ਨੂੰ ਰਗੜਾਂ ਲੱਗੀਆਂ ਤੇ ਉਹਨੇ ਉੱਠ ਕੇ ਗਧੀ ਨੂੰ ਮਾਰਨਾ ਚਾਲੂ ਕੀਤਾ ਬਹੁਤ ਜ਼ਿਆਦਾ। ਗਧੀ ਨੇ ਫਿਰ ਕਿਹਾ, ਮੈਂ ਤੇਰੀ ਗਧੀ ਨਹੀਂ, ਤੂੰ ਮੈਨੂੰ ਕਿਉਂ ਮਾਰਦਾ ਹੈ? ਮੈਂ ਤੇਰਾ ਕਹਿਣਾ ਨਹੀਂ ਮੰਨਦੀ ਹੈਗੀ। ਪਰਮੇਸ਼ਰ ਨੇ ਗਧੀ ਦੀ ਮੂੰਹ ਨੂੰ ਖੋਲ੍ਹਿਆ। ਕਹਿੰਦਾ, ਮੈਂ ਤੈਨੂੰ ਇਸ ਕਰਕੇ ਨਹੀਂ ਮਾਰਦਾ ਹੈ ਕਿ ਤੂੰ ਸਿੱਧਾ ਨਹੀਂ ਜਾਂਦੀ ਹੈ ਕਿ ਤੂੰ ਪਿੱਛੇ ਨੂੰ ਕਿਉਂ ਮੁੜਦੀ ਹੈ, ਕੰਧ ਵੱਲ ਨੂੰ ਮਤਲਬ ਕਿ ਜਾਈ ਜਾਂਦੀ ਹੈ। ਉਹਨੇ ਨੂੰ ਕਿਹਾ, ਅੱਗੇ ਪਰਮੇਸ਼ਰ ਦਾ ਦੂਤ ਖੜਾ ਹੈ ਤਲਵਾਰ ਲੈ ਕੇ, ਇਸ ਕਰਕੇ ਮੈਂ ਤਾਂ ਡਰਦੀ ਹਾਂ। ਸਾਰੇ ਬੋਲੋ ਹਾਲੇਲੂਇਆ। ਠੀਕ ਹੈ ਨਾ? ਇਸੇ ਤਰ੍ਹਾਂ ਪਰਮੇਸ਼ਰ ਨੇ ਉਹ ਗਧੀ ਦੇ ਮੂੰਹ ਨੂੰ ਖੋਲ੍ਹਿਆ ਸੀ। ਸੋ ਜਿਹੜੇ ਇਸਰਾਈਲੀ ਆ, ਉਹਨੇ ਕਿਹਾ, ਮੇਰੇ ਲੋਕਾਂ ਨੂੰ ਕੋਈ ਸ਼ਰਾਪ ਨਹੀਂ ਦੇ ਸਕਦਾ, ਨਾ ਹੀ ਉਹਨਾਂ ਤੇ ਕੋਈ ਸ਼ਰਾਪ ਚੱਲ ਸਕਦਾ। ਇਹ ਕੌਮ ਜਿਹੜੀ ਹੈਗੀ ਆ, ਇਹ ਕੌਮ ਵੱਧਦੀ ਜਾਏਗੀ, ਉਹਨਾਂ ਤੇ ਕੋਈ ਜਾਦੂ ਨਾ, ਕੋਈ ਸ਼ੈਤਾਨੀ ਸ਼ਕਤੀਆਂ ਨਹੀਂ ਚੱਲਣਗੀਆਂ। ਠੀਕ ਹੈ ਨਾ? ਜਦੋਂ ਤੁਸੀਂ ਯਿਸੂ ਮਸੀਹ ਦੇ ਵਿੱਚ ਆ ਗਏ ਆ ਤੇ ਪਰਮੇਸ਼ਰ ਤੇ ਭਰੋਸਾ ਰੱਖਣ ਦੀ ਜ਼ਰੂਰਤ ਹੈਗੀ ਹੈ। ਠੀਕ ਹੈ? ਹੁਣ ਪ੍ਰਭੂ ਤੁਹਾਨੂੰ ਆਸ਼ੀਸ਼ਿਤ ਕਰੇਗਾ ਯਿਸੂ ਮਸੀਹ ਦੇ ਵਿੱਚ ਆਉਣ ਦੇ ਨਾਲ। ਠੀਕ ਹੈ ਨਾ? ਤੇ ਤੁਸੀਂ ਅਨੰਤ ਜੀਵਨ ਦੇ ਅਧਿਕਾਰੀ ਹੋਵੋਗੇ ਔਰ ਪਰਮੇਸ਼ਰ ਤੁਹਾਨੂੰ ਬਚਾਏਗਾ, ਮਦਦ ਕਰੇਗਾ। ਉਸਨੇ ਆਪਣਾ ਕੁਰਬਾਨੀ ਦਿੱਤੀ ਹੈ ਤੁਹਾਡੇ ਲਈ। ਠੀਕ ਹੈ ਨਾ? ਔਰ ਹੁਣ ਗੁੱਡ ਫਰਾਈਡੇ ਵਾਲੇ ਦਿਨ ਪ੍ਰਭੂ ਯਿਸੂ ਨੇ ਕ੍ਰਾਸ ਤੇ ਚੜ੍ਹੇ ਸੀਗੇ। ਠੀਕ ਹੈ ਨਾ? ਸੋ ਸਾਰੇ ਇਜ਼ਰਾਈਲ ਨੂੰ ਹਿਲਾ ਕੇ ਰੱਖ ਦਿੱਤਾ ਸੀਗਾ ਅੱਜ ਦੇ ਦਿਨ। ਠੀਕ ਹੈ ਨਾ? ਔਰ ਇਸ ਤਰ੍ਹਾਂ ਔਰ ਗਧਾ ਜਿਹੜਾ ਇਜ਼ਰਾਈਲ ਦੇ ਵਿੱਚ ਐਂਟਰ ਨਹੀਂ ਕਰ ਸਕਦਾ ਸੀਗਾ। ਸਾਰੇ ਬੋਲੋ ਹਾਲੇਲੂਇਆ। ਗਧਾ ਇੱਕ ਉਹ ਜਾਨਵਰ ਸਮਝਿਆ ਜਾਂਦਾ ਹੈ ਕਿ ਜਿਹਨੂੰ ਕੋਈ ਸਮਝ ਸਮਝ ਨਹੀਂ ਹੈਗੀ ਹੈ ਨਾ, ਇਸ ਕਰਕੇ ਉਹ ਗਧਾ ਜਿਹੜਾ ਇਜ਼ਰਾਈਲ ਦੇ ਅੰਦਰ ਨਹੀਂ ਐਂਟਰ ਕਰ ਸਕਦਾ ਸੀਗਾ। ਪਰ ਪ੍ਰਭੂ ਯਿਸੂ ਮਸੀਹ ਨੇ ਕਿਹਾ, ਮੈਂ ਇਜ਼ਰਾਈਲ 'ਚ ਜਾਵਾਂਗਾ ਉੱਥੇ, ਤੇ ਉਹਨੇ ਕਿਹਾ ਕਿ ਫਲਾਣੇ ਬੰਦੇ ਨੂੰ ਕਿ ਉਹਨੂੰ ਗਧੀ ਦੇ ਬੱਚੇ ਦੀ ਜ਼ਰੂਰਤ ਹੈ ਕਿ ਉਹ ਤੈਨੂੰ ਖੋਲ੍ਹ ਕੇ ਦੇ ਦੇਗਾ ਤੇ ਇੰਨੇ ਵਜੇ ਤੈਨੂੰ ਮਿਲੇਗਾ ਉਹ, ਮਤਲਬ ਤਾਂ ਤੂੰ ਉਹ ਲੈ ਆਈਂ, ਮੈਂ ਉੱਤੇ ਸਵਾਰ ਹੋ ਕੇ ਉੱਥੇ ਜਾਵਾਂਗਾ। ਪ੍ਰਭੂ ਯਿਸੂ ਮਸੀਹ ਦੇ ਉੱਤੇ ਸਵਾਰ ਹੋ ਕੇ ਗਏ ਤਾਂ ਪ੍ਰਭੂ ਯਿਸੂ ਮਸੀਹ ਗਧੀ ਦੇ ਬੱਚੇ ਉੱਤੇ ਸਵਾਰ ਸੀਗੇ, ਤਾਂ ਉਹ ਉਹਦੇ ਮੂਹਰੇ ਡਾਲੀਆਂ ਵਿਛਾਈਆਂ ਗਈਆਂ, ਔਰਤਾਂ ਨੇ ਚੁੰਨੜੀਆਂ ਵਿਛਾਈਆਂ ਔਰ ਖਜੂਰਾਂ ਦੀਆਂ ਡਾਲੀਆਂ ਲਾ ਕੇ ਮਹਿਮਾ ਕੀਤੀ, ਹੋਸਨਾ, ਧੰਨ ਹੈ ਜੋ ਪਰਮੇਸ਼ਰ ਦੇ ਨਾਮ ਦੇ ਉੱਤੇ ਆਉਂਦਾ ਹੈ। ਸੋ ਲੋਕੀ ਕਹਿਣ ਲੱਗੇ, ਇਹ ਸ਼ਬਦ ਰਾਜੇ ਲਈ ਬੋਲਿਆ ਜਾਂਦਾ, ਚੁੱਪ ਕਰ ਜਾਓ। ਪ੍ਰਭੂ ਯਿਸੂ ਨੇ ਕਿਹਾ, ਇਹ ਚੁੱਪ ਕਰ ਜਾਣਗੇ ਤਾਂ ਪੱਥਰ ਵੀ ਚਿੱਲਾਉਣਗੇ। ਸਾਰੇ ਬੋਲੋ ਹਾਲੇਲੂਇਆ। ਠੀਕ ਹੈ ਨਾ? ਸੋ ਇਸੇ ਤਰ੍ਹਾਂ ਪਰਮੇਸ਼ਰ ਨੇ ਉੱਥੇ ਵੀ ਗਧੀ ਦੇ ਮੂੰਹ ਨੂੰ ਇਸਤੇਮਾਲ ਕੀਤਾ, ਗਧੀ ਦੇ, ਔਰ ਇੱਥੇ ਵੀ ਪਰਮੇਸ਼ਰ ਨੇ ਗਧੀ ਦੇ ਬੱਚੇ ਦੇ ਉੱਤੇ ਯਿਸੂ ਮਸੀਹ ਸਵਾਰ ਹੋ ਕੇ ਇਸਤੇਮਾਲ ਕੀਤਾ, ਠੀਕ ਹੈ ਨਾ? ਸੋ ਪਰਮੇਸ਼ਰ ਇੱਕ ਵਚਨ ਵਿੱਚ ਦੱਸਦੇ ਆ ਕਿ ਗਧਾ ਜਿਹੜਾ ਆਪਣੇ ਮਾਲਕ ਦੀ ਖੁਰਲੀ ਨੂੰ ਜਾਣਦਾ ਹੈ, ਪਰ ਇਸ ਇਨਸਾਨ ਨੂੰ ਜਿਹਨੂੰ ਮੈਂ ਬਣਾਇਆ ਹੈ, ਇਹ ਮੈਨੂੰ ਭੁੱਲ ਗਿਆ ਹੈ ਔਰ ਮੇਰਾ ਹੁਕਮ ਨਹੀਂ ਮੰਨਦਾ ਔਰ ਮੇਰੀ ਨਜ਼ਰ 'ਚ ਪਾਪ ਕਰਦਾ ਹੈ। ਸਾਰੇ ਬੋਲੋ ਹਾਲੇਲੂਇਆ, ਠੀਕ ਹੈ ਨਾ? ਔਰ ਗਧਾ ਵੀ ਜਾਣਦਾ ਆਪਣੇ ਮਾਲਕ ਦੀ ਖੁਰਲੀ ਨੂੰ, ਪਰ ਇਨਸਾਨ ਨਹੀਂ ਜਾਣਦਾ ਹੈ। ਅੱਜ ਇਨਸਾਨ ਨੂੰ ਆਪਣੇ ਮਾਲਕ ਨੂੰ ਜਾਣਨਾ ਚਾਹੀਦਾ ਹੈਗਾ, ਠੀਕ ਹੈ? ਉਹ ਸਾਡੇ ਨਾਲ ਕਿੰਨਾ ਪਿਆਰ ਕਰਦਾ, ਕਿੰਨੀ ਮੁਹੱਬਤ ਕਰਦਾ ਹੈ, ਕਿੰਨੀ ਸਾਡੇ ਲਈ ਸਹਾਇਤਾ ਕਰਦਾ ਹੈ, ਠੀਕ ਹੈ ਨਾ? ਸਾਰੇ ਬੋਲੋ ਹਾਲੇਲੂਇਆ। ਸੋ ਇਸੇ ਤਰ੍ਹਾਂ ਫਿਰ ਉਹ ਗਧੀ ਦੇ ਬੱਚੇ ਨੂੰ ਵੀ ਮਹਿਮਾ ਮਿਲੀ। ਗਧਾ ਕਦੀ ਐਂਟਰ ਨਹੀਂ ਕਰ ਸਕਦਾ ਇਜ਼ਰਾਈਲ ਦੇ ਅੰਦਰ, ਤੇ ਗਧੀ ਦੇ ਅੱਗੇ ਚੁੰਨਰੀਆਂ, ਟਾਹਲੀਆਂ ਵਿਛਾਈਆਂ ਗਈਆਂ, ਉਹਦੇ ਉੱਪਰ ਦੀ ਗਧਾ ਲੰਘਿਆ। ਸਾਰੇ ਬੋਲੋ ਹਾਲੇਲੂਇਆ। ਪਰਮੇਸ਼ਵਰ ਨੇ ਇਹ ਦਰਸਾਇਆ ਇਹਨਾਂ ਜੀਵਨਾਂ ਵਿੱਚ ਕਿ ਇਨਸਾਨ ਜਿਹੜਾ ਆ, ਉਹ ਪ੍ਰਭੂ ਯਿਸੂ ਮਸੀਹ ਤੇ ਵਿਸ਼ਵਾਸ ਕਰਨ ਦੇ ਨਾਲ ਉਹਨੂੰ ਕੀ ਕਰੇਗੀ? ਮਹਿਮਾ ਮਿਲੇਗੀ।